ਅੰਮ੍ਰਿਤਸਰ ਦੇ ਵਿੱਚ ਇੱਕ ਬਹੁਤ ਭਿਆਨਕ ਹਾਦਸਾ ਵਾਪਰਿਆ ਹੈ, ਜਿੱਥੇ ਕਿ ਬੱਸ ਦੀ ਛੱਤ ਤੇ ਬੈਠੇ ਤਿੰਨ ਮੁਸਾਫਰਾਂ ਦੀ ਮੌਤ ਹੋ ਗਈ ਹੈ। ਬਾਬਾ ਬੁੱਢਾ ਜੀ ਤੋਂ ਪਰਤ ਰਹੀ ਸੰਗਤ ਦੇ ਨਾਲ ਇਹ ਵੱਡਾ ਹਾਦਸਾ ਵਾਪਰਿਆ ਹੈ। ਬੱਸ ਸਟੈਂਡ ਦੇ ਨੇੜੇ ਇੱਕ ਸਟਾਪ ਬਣਿਆ ਹੋਇਆ ਸੀ, ਉੱਥੇ ਬੱਸ ਹਾਦਸੇ ਦੀ ਸ਼ਿਕਾਰ ਹੋ ਗਈ ਹੈ। ਸ਼੍ਰੀ ਮੁਕਤਸਰ ਸਾਹਿਬ ਤੋਂ ਇਹ ਬੱਸ ਆਈ ਸੀ ਅੰਮ੍ਰਿਤਸਰ ਸਾਹਿਬ, ਜਿੱਥੇ ਕਿ ਸੰਗਤ ਦੀ ਬੱਸ ਦੇ ਨਾਲ ਬਹੁਤ ਭਿਆਨਕ ਹਾਦਸਾ ਵਾਪਰਿਆ, ਜਿੱਥੇ ਛੱਤ ਦੇ ਉੱਪਰ ਤਿੰਨ ਸਵਾਰੀਆਂ ਬੈਠੀਆਂ ਸਨ, ਉਹਨਾਂ ਦੀ ਮੌਤ ਹੋਣ ਦੀ ਖਬਰ ਹੈ। ਮਨਿੰਦਰ ਮੋਂਗਾ ਮੇਰੇ ਸਹਿਯੋਗੀ ਹੋਰ ਜਾਣਕਾਰੀ ਲਈ ਜੁੜ ਰਹੇ ਨੇ। ਮਨਿੰਦਰ, ਜਾਣਨਾ ਚਾਹਾਂਗੇ ਇਸ ਹਾਦਸੇ ਬਾਰੇ।
ਦੇਖੋ ਬਲਵਿੰਦਰ, ਅੰਮ੍ਰਿਤਸਰ ਦੇ ਝਬਾਲ ਨੇੜਲੇ ਬੀੜ ਬਾਬਾ ਬੁੱਢਾ ਸਾਹਿਬ ਵਿਖੇ
ਜੀ
ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ 5 ਤੇ 6 ਅਕਤੂਬਰ ਨੂੰ ਜੋੜ ਮੇਲ ਮਨਾਇਆ ਜਾ ਰਿਹਾ ਹੈ। ਤੇ ਇਸ ਜੋੜ ਮੇਲੇ 'ਚ ਸੂਬੇ ਭਰ ਤੋਂ ਵੱਡੀ ਗਿਣਤੀ ਸੰਗਤਾਂ ਨਤਮਸਤਕ ਹੋਣ ਲਈ ਪਹੁੰਚਦੀਆਂ ਨੇ।
ਜੀ
ਸੋ ਅੱਜ ਹਾਦਸਾ ਵਾਪਰਿਆ ਤੇ ਇੱਕ ਬੱਸ ਜਿਹੜੀ ਦੱਸੀ ਜਾ ਰਹੀ ਸ਼ਰਧਾਲੂਆਂ ਦੀ ਭਰੀ ਮੁਕਤਸਰ ਜ਼ਿਲ੍ਹੇ ਤੋਂ ਇੱਥੇ ਪਹੁੰਚੀ ਸੀ।
ਜੀ ਜੀ
ਮੁਕਤਸਰ ਦੇ ਵੱਖ-ਵੱਖ ਪਿੰਡਾਂ ਨਾਲ ਸੰਬੰਧਿਤ ਸਵਾਰੀਆਂ ਜਿਹੜੀਆਂ ਇਸ ਬੱਸ ਦੇ ਵਿੱਚ ਸੀ, ਜੋ ਮੇਲੇ ਵਿੱਚ ਨਤਮਸਤਕ ਹੋਣ ਤੋਂ ਬਾਅਦ ਅੱਜ ਵਾਪਸ ਜਾ ਰਹੀਆਂ ਸੀ। ਤੋਂ ਬੱਸ ਸਟੈਂਡ ਤੋਂ ਅੱਗੇ ਜਾ ਕੇ, ਕਿਉਂਕਿ BRTS route ਦੇ ਵਿੱਚ ਸੀ ਬੱਸ, ਡਰਾਈਵਰ ਇਸ ਰੂਟ ਦੇ ਬਾਰੇ ਅਣਜਾਣ ਸੀ ਔਰ ਉਹ ਟ੍ਰੈਫਿਕ ਤੋਂ ਬਚਣ ਦੇ ਲਈ ਇਸ ਰੂਟ ਦੇ ਵਿੱਚ ਜਾ ਰਿਹਾ ਸੀ।
ਹੂੰ ਹੂੰ ਹੂੰ
ਤੇ ਜਿੱਥੇ ਜਿੱਥੇ ਵੀ ਰਸਤੇ ਵਿੱਚ ਕਿਤੇ ਬੱਸ ਸਟਾਪ ਬਣੇ ਹੈ ਤੇ ਉੱਤੇ ਉਹਨਾਂ ਦੇ ਇੱਕ ਜਿਹੜਾ ਗਾਰਡਰ ਲੱਗਿਆ ਹੁੰਦਾ ਹੈ, ਇੱਕ ਪ੍ਰੋਜੈਕਸ਼ਨ ਲਾਈ ਹੁੰਦੀ ਹੈ ਤਾਂ ਕਿ ਟ੍ਰੈਫਿਕ ਜਿਹੜਾ ਕੰਟਰੋਲ 'ਚ ਰਵੇ।
ਹੂੰ ਹੂੰ ਜੀ ਜੀ ਹੂੰ
ਪਰ ਡਰਾਈਵਰ ਇਸ ਗੱਲ ਤੋਂ ਅਣਜਾਣ ਸੀ, ਉਹ ਬੱਸ ਦੀ ਛੱਤ ਦੇ ਉੱਪਰ 10 ਤੋਂ 12 ਸਵਾਰੀਆਂ ਬੈਠੀਆਂ ਸੀ। ਤੇ ਜਦੋਂ ਬੱਸ ਉਸ ਪ੍ਰੋਜੈਕਸ਼ਨ ਦੇ ਹੇਠੋਂ ਲੰਘੀ ਤੇ ਬੱਸ ਦੇ ਛੱਤ ਤੇ ਬੈਠੀ ਜਿਹੜੀ ਅਗਲੀਆਂ 4-5 ਸਵਾਰੀਆਂ ਸੀ, ਉਹਨਾਂ ਦੇ ਸਿਰ ਜਿਹੜੇ ਬੜੇ ਜ਼ੋਰਦਾਰ ਟੱਕਰ ਹੋਈ ਤੇ ਉਹ ਇੱਥੋਂ ਤੱਕ ਕਿ ਡਰਾਈਵਰ ਨੂੰ ਨਹੀਂ ਪਤਾ ਲੱਗਿਆ ਕਿ ਉੱਤੇ ਕੋਈ ਭਿਆਨਕ ਹਾਦਸਾ ਵਾਪਰ ਚੁੱਕਿਆ ਹੈ।
ਹੂੰ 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 ਹੂੰ
ਇੱਕ ਨੇੜੇ ਜਾ ਰਹੇ ਕਾਰ ਸਵਾਰ ਨੇ ਦੇਖਿਆ ਔਰ ਉਸਨੇ ਬੱਸ ਦੇ ਅੱਗੇ ਜਾ ਕੇ ਕਾਰ ਲਗਾ ਕੇ ਡਰਾਈਵਰ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਕਿ ਤੇਰੀ ਬੱਸ ਦੇ ਨਾਲ ਐਕਸੀਡੈਂਟ ਹੋ ਚੁੱਕਿਆ ਹੈ ਔਰ ਕੁਝ ਲੋਕ ਫੱਟੜ ਹੋ ਚੁੱਕੇ ਨੇ।
ਹੂੰ ਹੂੰ
ਉਸ ਤੋਂ ਬਾਅਦ ਜਿਹੜਾ ਰੋਕਿਆ ਗਿਆ ਔਰ ਤੁਰੰਤ 5 ਜਿਹੜੇ ਲੋਕ ਜ਼ਖਮੀ ਹੋਏ ਸਨ ਉਹਨੂੰ ਹਸਪਤਾਲ ਲਿਜਾਇਆ ਗਿਆ, ਜਿਨ੍ਹਾਂ ਵਿੱਚੋਂ 3 ਲੋਕਾਂ ਦੀ ਹੁਣ ਤੱਕ ਮੌਤ ਦੀ ਜਿਹੜੀ ਪੁਸ਼ਟੀ ਹੋ ਚੁੱਕੀ ਹੈ।
ਹੂੰ ਹੂੰ
ਹਾਲਾਂਕਿ ਅਧਿਕਾਰਿਕ ਤੌਰ ਤੇ ਇਸ ਸੰਬੰਧ ਵਿੱਚ ਕੋਈ ਬਿਆਨ ਨਹੀਂ ਆਇਆ, ਪਰ ਸਾਨੂੰ ਜੋ ਜਾਣਕਾਰੀ ਮੌਜੂਦ ਲੋਕਾਂ ਤੋਂ ਮਿਲੀ ਉਹਨਾਂ ਅਨੁਸਾਰ 3 ਲੋਕਾਂ ਦੀ ਮੌਤ ਹੋ ਚੁੱਕੀ ਹੈ ਔਰ 2 ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ।
ਹੂੰ ਹੂੰ ਹੂੰ
ਹਾਲਾਂਕਿ ਇਸ ਦੇ ਵਿੱਚ ਕਿਤੇ ਨਾ ਕਿਤੇ ਡਰਾਈਵਰ ਦੀ ਜਿਹੜੀ ਗਲਤੀ ਦੱਸੀ ਜਾ ਰਹੀ ਕਿ ਉਸ ਨੂੰ BRTS route ਦੇ ਬਾਰੇ ਇਹ ਨਹੀਂ ਪਤਾ ਸੀ ਕਿ ਰਸਤੇ ਵਿੱਚ ਬੱਸ ਸਟੈਂਡ ਬਣੇ ਹੈ ਜਾਂ ਉਹਨਾਂ ਦੇ ਉੱਤੇ।
ਹੂੰ ਮਨਿੰਦਰ, ਵੈਸੇ ਜਿਹੜੇ ਟ੍ਰੈਫਿਕ ਰੂਲਸ ਹੈ ਉਹਦੇ ਹਿਸਾਬ ਨਾਲ ਸ਼ਹਿਰ ਦੇ ਅੰਦਰ ਕੋਈ ਛੱਤ ਤੇ ਸਵਾਰੀਆਂ ਬਿਠਾ ਕੇ ਕੋਈ ਬੱਸ ਲਿਜਾ ਸਕਦਾ, ਇਹ ਵੀ ਇੱਕ ਵੱਡੀ ਲਾਪਰਵਾਹੀ ਵੀ ਇਸ ਨੂੰ ਕਿਹਾ ਜਾ ਸਕਦਾ ਟ੍ਰੈਫਿਕ ਪੁਲਿਸ ਦੀ ਵੀ।
ਬਿਲਕੁਲ ਬਲਿੰਦਰ, ਇਹ ਤਾਂ ਸਿੱਧੇ ਤੌਰ ਤੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ। ਔਰ ਇਹ ਵੀ ਹੈਰਾਨੀ ਦੀ ਗੱਲ ਹੈ ਕਿ ਜੇਕਰ ਬੀੜ ਬਾਬਾ ਬੁੱਢਾ ਸਾਹਿਬ ਤੋਂ ਇਹ ਬੱਸ ਆ ਰਹੀ ਸੀ ਤਾਂ ਕਿਤੇ ਨਾ ਕਿਤੇ ਉਹ ਸ਼ਹਿਰ ਦੇ ਵਿੱਚ ਦਾਖਲ ਹੋਣ ਤੋਂ, ਜੇਕਰ ਆਪਾਂ ਝਬਾਲ ਰੋਡ ਤੋਂ ਸ਼ਹਿਰ ਦੇ ਵਿੱਚ ਦਾਖਲ ਹੋਈਏ ਤਾਂ ਕਿਤੇ ਨਾ ਕਿਤੇ ਉਹ ਲਗਭਗ 4-5 ਕਿਲੋਮੀਟਰ ਸ਼ਹਿਰ ਦੇ ਵਿੱਚ 10-12 ਸਵਾਰੀਆਂ ਛੱਤ ਤੇ ਬਿਠਾ ਕੇ ਲੰਘ ਚੁੱਕੀ ਸੀ।
ਹੂੰ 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 ਹੂੰ
ਤੋਂ ਵੱਡੀ ਲਾਪਰਵਾਹੀ ਕਿਤੇ ਨਾ ਕਿਤੇ ਟ੍ਰੈਫਿਕ ਪੁਲਿਸ ਅੰਮ੍ਰਿਤਸਰ ਦੀ ਵੀ ਇਸ ਮਾਮਲੇ ਸਾਫ਼ ਤੌਰ ਤੇ ਨਜ਼ਰ ਆ ਰਹੀ ਹੈ, ਜਿਨ੍ਹਾਂ ਵੱਲੋਂ ਸਮੇਂ ਰਹਿੰਦੇ ਜਿਹੜਾ ਬੱਸ ਨੂੰ ਨਹੀਂ ਰੋਕਿਆ।
ਹੂੰ ਹੂੰ
ਅਗਰ ਜੇਕਰ ਸ਼ਹਿਰ 'ਚ ਦਾਖਲ ਹੁੰਦੇ ਹੀ ਬੱਸ ਨੂੰ ਰੋਕ ਕੇ ਡਰਾਈਵਰ ਨੂੰ ਜਿਹੜਾ ਅਗਾਹ ਕਰ ਦਿੱਤਾ ਗਿਆ ਹੁੰਦਾ, ਸੁਚੇਤ ਕਰ ਦਿੱਤਾ ਹੁੰਦਾ, ਵਰਜਿਆ ਗਿਆ ਹੁੰਦਾ ਤੇ ਸ਼ਾਇਦ ਸਵਾਰੀਆਂ ਨੂੰ ਉਤਾਰ ਕੇ ਹੇਠਾਂ ਬਿਠਾਇਆ ਗਿਆ ਹੁੰਦਾ ਤਾਂ ਇਹ ਦੁਖਦਾਈ ਹਾਦਸਾ ਨਾ ਵਾਪਰਦਾ। ਫਿਲਹਾਲ ਇਸ ਹਾਦਸੇ ਨੇ 3 ਲੋਕਾਂ ਦੀ ਜਾਨ ਜਿਹੜੀ ਹੈ ਲੈ ਲਈ ਔਰ 2 ਲੋਕ ਹਲੇ ਤੱਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ।
ਠੀਕ ਹੈ ਮਨਿੰਦਰ, ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਲਈ ਤੇ ਬਹੁਤ ਦਰਦਨਾਕ ਇਹ ਖਬਰ ਹੈਗੀ, ਬੜਾ ਭਿਆਨਕ ਹਾਦਸਾ ਵਾਪਰਿਆ। ਇਹ ਅਪੀਲ ਅਸੀਂ ਇਹੀ ਕਰਾਂਗੇ ਕਿ ਕੋਈ ਵੀ ਬੱਸਾਂ ਦੀਆਂ ਛੱਤਾਂ ਦੇ ਉੱਪਰ ਬਿਠਾ ਕੇ ਨਾ ਜਿਹੜੀਆਂ ਇਸ ਸੰਗਤ ਨੂੰ ਲਿਆਂਦਾ ਜਾਵੇ, ਕਿਸੇ ਵੀ ਵੇਲੇ ਇਸ ਤਰ੍ਹਾਂ ਦਾ ਹਾਦਸਾ ਵਾਪਰ ਸਕਦਾ ਹੈ। ਟ੍ਰੈਫਿਕ ਪੁਲਿਸ ਦੀ ਵੀ ਇੱਥੇ ਬਹੁਤ ਵੱਡੀ ਅਣਗਹਿਲੀ ਹੈ, ਉਹਨਾਂ ਦੇ ਪਾਰਟ ਤੇ ਬਹੁਤ ਵੱਡੀ ਕਮੀ ਰਹੀ ਹੈ। ਸ਼ਹਿਰ ਦੇ ਅੰਦਰ ਵੜਨ ਤੋਂ ਪਹਿਲਾਂ ਹੀ ਇਹ ਬੱਸ ਜੇ ਰੋਕ ਲਈ ਗਈ ਹੁੰਦੀ ਜਾਂ ਐਂਟਰੀ ਪੁਆਇੰਟ ਤੇ ਰੋਕ ਲਈ ਗਈ ਹੁੰਦੀ, ਉਹਨਾਂ ਨੂੰ ਕਹਿ ਦਿੱਤਾ ਗਿਆ ਹੁੰਦਾ ਕਿ ਹੇਠਾਂ ਜਾਓ, ਬੱਸ ਦੇ ਉੱਪਰ ਬਹਿ ਕੇ ਨਹੀਂ ਸਫ਼ਰ ਕਰ ਸਕਦੇ, ਤਾਂ ਸ਼ਾਇਦ ਇਹ ਜਾਨਾਂ ਜਿਹੜੀਆਂ ਬਚ ਜਾਂਦੀਆਂ।